ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਵਾਲਾ ਜੀਵਨ ਬਤੀਤ ਕਰਦੇ ਹੋਵੋਗੇ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਜਿਹੜਾ ਆਪਣਾ ਉਹ ਪਾਣੀ ਵਾਲਾ ਟੋਟਕਾ ਸੀਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਹੱਥ ਦੇ ਵਿੱਚ ਜਲ ਲੈ ਕੇ ਨਾ ਤੁਸੀਂ ਇਸ ਤਰੀਕੇ ਦੇ ਨਾਲ ਪਾਠ ਕਰਨਾ, ਅਰਦਾਸ ਕਰਨੀ, ਤਾਂ ਵਾਹਿਗੁਰੂ ਜੀ ਤੁਹਾਡੀ ਹਰ ਇੱਕ ਅਰਦਾਸ ਪੂਰੀ ਕਰਨਗੇ। ਤੁਹਾਡਾ ਇਹ ਕਦੇ ਵੀ ਖਾਲੀ ਨਾ ਜਾਣ ਵਾਲਾ ਹਨਾ ਰਾਮਬਾਣ ਟੋਟਕਾ ਹੈਗਾ। ਟੋਟਕਾ ਲਾ ਲਓ ਚਾਹੇ ਤੁਸੀਂ ਕੁਛ ਵੀ ਲਾ ਲਓ, ਹੈ ਤਾਂ ਗੁਰਬਾਣੀਓ ਪੜ੍ਹਨੀ, ਇੱਕ ਨਾਮ ਮੈਂ ਦੇਤਾ ਸੀ ਟੋਟਕੇ ਦਾ ਹਨਾ। ਤਾਂ ਬਹੁਤ ਭੈਣ ਭਰਾਵਾਂ ਦੇ ਮੈਨੂੰ ਉਹ ਤੇ ਮੈਸੇਜ ਆ ਰਹੇ ਨੇ ਕਿ ਦੀਦੀ ਸਾਡੇ ਨਾਲ ਬਹੁਤ ਜ਼ਿਆਦਾ ਫਰਕ ਪੈ ਰਿਹਾ, ਵਾਹਿਗੁਰੂ ਜੀ ਦੀਦੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਧੰਨਵਾਦ ਸਿਰਫ ਵਾਹਿਗੁਰੂ ਜੀ ਦਾ ਹੈ, ਮੇਰਾ ਤਾਂ ਇੱਕ ਕੰਮ ਹੈਗਾ ਚੌਂਕੀਦਾਰ ਵਾਂਗੂ ਸੁਨੇਹਾ ਦੇਣਾ। ਜਿਹੜਾ ਭੈਣ ਭਰਾ ਕਹਿੰਦੇ ਮੰਨ ਲੈਂਦਾ ਉਹਦੀ ਵਾਹਿਗੁਰੂ ਜੀ, ਕਿਉਂਕਿ ਵਾਹਿਗੁਰੂ ਦਾ ਸਿਮਰਨ ਦਾ ਜੇ ਤੁਸੀਂ ਸਿਰਫ ਵਾਹਿਗੁਰੂ ਕਹਿ ਦੋਗੇ ਉਹਦਾ ਵੀ ਤੁਹਾਨੂੰ ਫਲ ਮਿਲਣਾ। ਤੇ ਅੱਜ ਮੈਂ ਜਿਹੜੀ ਵੀਡੀਓ ਤੁਹਾਨੂੰ ਦੱਸਣ ਲੱਗੀ ਹਾਂ ਨਾ, ਕਿਉਂਕਿ ਅੱਜ ਤੁਹਾਨੂੰ ਪਤਾ ਹੀ ਹੈ ਵੀ ਹੁਣ ਆਪਾਂ ਜੀਰੀਆਂ ਵੇਚ ਰਹੇ ਹਾਂ, ਧਨ ਦੌਲਤ ਆਪਣੇ ਕੋਲੇ ਹਨਾ, ਜੱਟਾਂ ਕੋਲੇ ਜਦੋਂ ਥੋੜੇ ਜਿਹੇ ਪੈਸੇ ਆ ਜਾਂਦੇ ਨੇ ਨਾ ਫਿਰ ਉਹ ਹੀ ਫੁੱਲ ਜਾਂਦੇ ਨੇ ਹਨਾ। ਕਹਿੰਦੇ ਜੇ ਬਾਣੀਏ ਕੋਲੇ ਪੈਸਾ ਆਉਂਦਾ ਨਾ ਤਾਂ ਉਹ ਕਹਿੰਦੇ ਓਨਾ ਹੀ ਚੁੱਪ ਕਰਦਾ, ਤੇ ਜੱਟ ਕੋਲੇ ਜਿੰਨਾ ਪੈਸਾ ਆਉਂਦਾ ਕਹਿੰਦੇ ਉਹ ਓਨਾ ਹੀ ਖੁਰਦੂ ਪਾਉਂਦਾ, ਓਨਾ ਹੀ ਉਹ ਸੋਸੇਬਾਜੀ, ਓਨਾ ਹੀ ਦਿਖਾਵਾ ਕਰਦਾ ਹੈ ਨਾ। ਤੇ ਅੱਜ ਮੈਂ ਤੁਹਾਨੂੰ ਇਹੀ ਚੀਜ਼ ਦੱਸਦੀ ਹਾਂ ਕਿ ਆਪਣੇ ਘਰ ਦੇ ਵਿੱਚ ਦੇਖੋ ਆਪਾਂ ਬਹੁਤ ਮਿਹਨਤ ਕਰਦੇ ਹਾਂ, ਸਾਰੇ ਪਰਿਵਾਰ ਮਿਹਨਤ ਕਰਦਾ, ਪਰ ਐਂਡ ਤੇ ਜਦੋਂ ਆਪਾਂ ਮਹੀਨੇ ਦੇ ਐਂਡ ਤੇ ਆਪਾਂ ਹਨਾ ਹਿਸਾਬ ਕਰਦੇ ਹਾਂ ਤਾਂ ਠਣ ਠਣ ਗੋਪਾਲ ਆਪਣੇ ਕੋਲੇ ਕੁਝ ਵੀ ਨਹੀਂ ਬਚਦਾ ਹੈਗਾ ਹਨਾ। ਬਹੁਤ ਸਾਲਾਂ ਦੀ ਮਿਹਨਤ ਦੇ ਬਾਵਜੂਦ ਵੀ ਆਪਣੇ ਕੋਲੇ ਇੱਕ ਰੁਪਈਆ ਨਹੀਂ ਜੁੜਦਾ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸੂੰਗੀ ਕਿ ਜਿਸ ਦੇ ਨਾਲ ਤੁਸੀਂ ਦੇਖਿਓ ਤੁਹਾਡੇ ਘਰ ਦੇ ਵਿੱਚ ਪਹਿਲੇ ਦਿਨ ਤੋਂ ਹੀ ਕਿੰਨਾ ਫਰਕ ਪੈਣਾ ਸ਼ੁਰੂ ਹੋ ਜਾਊਗਾ। ਦੇਖੋ, ਇਹ ਇੱਕ ਛੋਟਾ ਜਿਹਾ ਟੋਟਕਾ ਵੀ ਲਾ ਲਓ ਤੇ ਇਹ ਇੱਕ ਮੇਰਾ ਤਜਰਬਾ ਵੀ ਲਾ ਲਓ ਹਨਾ। ਤਾਂ ਕਹਿਣ ਤੋਂ ਭਾਵ ਹੈ, ਇੱਕ ਕਿਸੇ ਨੇ ਪੁੱਛਿਆ ਸੀਗਾ, ਕਹਿੰਦੇ ਅਕਲ ਵੱਡੀ ਕਿ ਮੈਸ ਹਨਾ। ਉਹ ਕਿਸੇ ਨੇ ਮੇਰੇ ਵਰਗੇ ਨੇ ਕਹਿਤਾ ਵੀ ਮੈਸ ਵੀ ਅਕਲ ਕਿਹੜਾ ਦਿੰਦੀ ਹੈ ਹਨਾ। ਕਹਿਣ ਤੋਂ ਮੇਰਾ ਭਾਵ ਹੈ ਕਿ ਅਗਰ ਆਪਾਂ ਛੋਟੀ ਛੋਟੀਆਂ ਚੀਜ਼ਾਂ ਦੇ ਵੱਲ ਧਿਆਨ ਦੇਵਾਂਗੇ ਨਾ ਤਾਂ ਦੇਖਿਓ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨੂੰ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜਿੰਨਾ ਮਰਜ਼ੀ ਤੁਹਾਡੇ ਪੈਰਾਂ ਦੇ ਵਿੱਚ ਕੋਈ ਕੰਡੇ ਵਿਛਾਈ ਜਾਵੇ, ਪਰ ਜਦੋਂ ਤੁਸੀਂ ਖੁਦ ਠਾਣ ਲਈ ਨਾ ਵੀ ਹਾਂ ਵਾਹਿਗੁਰੂ ਜੀ ਤੂੰ ਸਾਡੇ ਸਿਰ ਤੇ ਹੱਥ ਰੱਖੀ, ਕਿਸੇ ਦੇ ਦਬਾਏ ਦਬਦੇ ਨਹੀਂ, ਤਾਂ ਦੇਖਿਓ ਤੁਹਾਡੇ ਘਰਾਂ ਦੇ ਵਿੱਚ ਕਿਵੇਂ ਬਰਕਤਾਂ ਆਉਣਗੀਆਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇੱਕ ਹੈਪੀ ਦਾ ਤੁਹਾਡੇ ਸਾਹਮਣੇ ਆਉਂਦਾ ਹੋਵੇਗਾ ਨਾ ਬਟਨ, ਉਹ ਜ਼ਰੂਰ ਦਬਾਇਆ ਕਰੋ, ਕਿਉਂਕਿ ਦੇਖੋ ਤੁਹਾਡੀ ਭੈਣ ਤੁਹਾਡੇ ਤੋਂ ਹੋਰ ਤਾਂ ਕੁਝ ਨਹੀਂ ਮੰਗਦੀ ਹੈ ਨਾ, ਸਿਰਫ ਇੱਕ ਹੈਪੀ ਤੇ ਲਾਈਕ ਤੇ ਅੱਗੇ ਅੱਗੇ ਹੈ ਨਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੈਨਲ ਨੂੰ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਓ, ਕਿਉਂਕਿ ਆਪਣਾ ਵੀ ਹੈ ਨਾ ਸੌ ਕੇ ਪੂਰਾ ਹੋ ਜੇ ਤੇ ਆਪਾਂ ਵੀ ਪਲੇ ਬਟਨ ਵਾਲੇ ਹੋ ਜਾਈਏ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਲੈਣਾ ਇਦਾਂ ਦਾ ਲਾਲ ਕੱਪੜਾ। ਇਹ ਲਾਲ ਕੱਪੜਾ ਕਿਉਂਕਿ ਸ਼ੁਭ ਮੰਨਿਆ ਜਾਂਦਾ, ਪੁਰਾਣੇ ਬਜ਼ੁਰਗ ਨਾ ਅਕਸਰ ਥੋੜੀ ਬਹੁਤੀ ਮਾਇਆ ਨਾ ਆਪਣੇ ਲੱਕ ਨਾਲ ਬੰਨ੍ਹ ਕੇ ਰੱਖਦੇ ਹੁੰਦੇ ਸੀ। ਉਹ ਲਾਲ ਰੰਗ ਦਾ ਕੱਪੜਾ ਜਾਂ ਵਾਈਟ ਕਲਰ ਦਾ ਕੱਪੜਾ ਹੁੰਦਾ ਸੀਗਾ ਹਨਾ, ਜ਼ਿਆਦਾਤਰ ਪੀਲੇ ਰੰਗ ਦਾ ਹੀ ਬੰਨ੍ਹ, ਕਿਉਂਕਿ ਪੀਲੇ ਰੰਗ ਦਾ ਲੱਕ ਨਾਲ ਨਹੀਂ ਬੰਨਿਆ ਜਾਂਦਾ, ਕਿਉਂਕਿ ਗੁਰੂ ਸਾਹਿਬ ਜੀ ਦਾ ਨਿਸ਼ਾਨ ਹੈ ਉਹ ਹਨਾ। ਤਾਂ ਲਾਲ ਰੰਗ ਦਾ ਕੱਪੜਾ ਤੁਸੀਂ ਲੈ ਲੈਣਾ।
ਉਸ ਦਾ ਕਰਨਾ ਕੀ ਹੈ, ਉਸ ਦਿਨ ਇੱਕ ਐਡੀ ਕੁ ਛੋਟੀ ਜਿਹੀ ਨਾ ਪੋਟਲੀ ਬਣਾ ਲੈਣੀ ਹੈ। ਪੋਟਲੀ ਨਾ ਮੈਂ ਥੰਬਨੇਲ ਦੇ ਵਿੱਚ ਲਗਾਈ ਹੋਈ ਹੈ ਵੀ ਉਸ ਤਰੀਕੇ ਦੀ ਨਾ ਇੱਕ ਛੋਟਾ ਜਿਹਾ ਪਰਸ ਜਿਹਾ ਜਿਵੇਂ ਆਪਾਂ ਬਣਾ ਲੈਂਦੇ ਨੇ, ਬਸ ਇਦਾਂ ਨਾ ਇਹ ਕੋਈ ਔਖਾ ਨਹੀਂ ਹੈਗਾ। ਤੁਸੀਂ ਬਸ ਇਦਾਂ ਨਾ ਚੌਰਸ ਕੱਪੜਾ ਕੱਟ ਲੈਣਾ, ਇੱਕ ਗਿੱਠ ਲੰਬਾ ਤੇ ਇੱਕ ਗਿੱਠ ਚੌੜਾ ਕੱਟ ਕੇ ਨਾ ਉਹਨੂੰ ਤੁਸੀਂ ਨੇ ਬਸ ਚਾਹੇ ਸੂਈ ਨਾਲ ਸਿਲਾਈ ਕਰ ਲਓ, ਚਾਹੇ ਮਸ਼ੀਨ ਨਾਲ ਸਿਲਾਈ ਕਰ ਲਓ। ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸਦੀ ਹਾਂ ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਆਊਗੀ। ਬਰਕਤ ਦੇਖੋ ਪੋਟਲੀ ਨੇ ਨਹੀਂ ਲਿਆਉਣੀ, ਬਰਕਤ ਤੁਹਾਡੀ ਕਮਾਈ ਨੇ ਲਿਆਉਣੀ ਹੈ, ਵਾਹਿਗੁਰੂ ਜੀ ਦੇ ਸਿਮਰਨ ਨੇ ਲਿਆਉਣੀ ਹੈ, ਹਨਾ। ਮਿਹਨਤ ਕਰਾਂਗੇ ਦੇਖੋ ਬਰਕਤ ਤਾਂ ਤਾਈਓ ਆਉਣੀ ਹੈ। ਕਿਉਂਕਿ ਦੇਖੋ ਮੈਂ ਖੁਦ ਆਪਣੇ ਭਰਾ ਦੀ ਗੱਲ ਦੱਸਦੀ, ਮੈਂ ਆਪਣੇ ਛੋਟੇ ਭਰਾ ਨੂੰ ਕਹਿੰਦੀ ਹੁੰਦੀ ਹਾਂ ਵੀ ਤੂੰ ਥੋੜੀ ਥੋੜੀ ਬੱਚਤ ਕਰਿਆ ਕਰ, ਹਨਾ। ਤੇ ਉਹ ਨਾ ਬਸ ਇਦਾਂ ਹੀ ਟਾਲ ਦਿੰਦਾ, ਲੈ ਇਹ ਤਾਂ ਹੀ ਹੈ, ਇਹ ਤਾਂ ਹੀ ਚੱਲੀ ਜਾਂਦਾ। ਇਹ ਵੀ ਐਂ ਚੱਲੀ ਤਾਂ ਜਾਂਦਾ ਵੀ ਜੇ ਆਪਾਂ ਹੁਣ ਹਜ਼ਾਰ ਰੁਪਇਆ ਕਮਾ ਰਹੇ ਹਾਂ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਹਜ਼ਾਰ ਦੀ ਕੋਈ ਵੈਲਿਊ ਨਹੀਂ, ਉਹ ਜ਼ੀਰੋ ਆ। ਅਗਰ ਆਪਾਂ ਹੁਣ ਥੋੜਾ ਥੋੜਾ ਇਨਵੈਸਟ ਕਰਾਂਗੇ, ਹੁਣ ਥੋੜੀ ਥੋੜੀ ਆਪਾਂ ਬੱਚਤ ਕਰਾਂਗੇ ਨਾ, ਤਾਂ ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂਗੀ ਕਿ ਜਿਹੜੀਆਂ ਤੁਸੀਂ ਨੇ ਕਿਸੇ ਦੇ ਅੱਗੇ ਸ਼ੋਅ ਆਫ ਨਹੀਂ ਕਰਨੀਆਂ, ਜਿਹੜੀਆਂ ਕਿ ਤੁਸੀਂ ਕਿਸੇ ਨੂੰ ਦਿਖਾਉਣੀਆਂ ਨਹੀਂ, ਕਿਉਂਕਿ ਪੈਸਾ ਜਿੰਨਾ ਤੁਸੀਂ ਦਿਖਾਓਗੇ ਨਾ ਓਨੇ ਹੀ ਤੁਹਾਡੇ ਘਰ ਦੇ ਵਿੱਚੋਂ ਬਰਕਤਾਂ ਜਾਣਗੀਆਂ, ਓਨੇ ਹੀ ਤੁਹਾਡੇ ਘਰ ਦੇ ਵਿੱਚ ਗਰੀਬੀ ਆਵੇਗੀ, ਓਨਾ ਹੀ ਤੁਹਾਡੇ ਘਰ ਦੇ ਵਿੱਚ ਕਹਿੰਦੇ ਜਿਵੇਂ ਕਿਸੇ ਦੀ ਨਜ਼ਰ ਲੱਗੇਗੀ, ਤੁਹਾਡੇ ਘਰ ਦੇ ਨਾ ਕੰਮ ਹੈ ਜਿਹੜਾ ਉਹ ਦਿਨੋਂ ਦਿਨ ਡਾਊਨ ਹੁੰਦਾ ਜਾਵੇਗਾ। ਤੁਸੀਂ ਅਕਸਰ ਦੇਖ ਹੀ ਰਹੇ ਹੋ ਕਿ ਜਿਹੜੇ ਭੈਣ ਭਰਾ ਦੇ ਅੱਜ ਤੱਕ ਤਰੱਕੀ ਹੋਈ ਹੈ ਨਾ, ਤੁਸੀਂ ਹੁਣ ਜਿਵੇਂ ਸਿੱਧੂ ਮੂਸੇਵਾਲਾ ਵੀਰ ਜੀ ਦੇਖ ਲਓ, ਰਾਜੀਵ ਜਵੰਦਾ ਵੀਰ ਜੀ ਦੇਖ ਲਓ, ਹਨਾ, ਹੋਰ ਵੀ ਬਹੁਤ ਸਾਰੇ ਤੁਹਾਨੂੰ ਇਦਾਂ ਦੇ ਗਾਇਕ ਵੀ ਮਿਲ ਜਾਣਗੇ ਜਾਂ ਤੁਹਾਨੂੰ ਇਦਾਂ ਦੇ ਇਨਸਾਨ ਤੁਹਾਡੀ ਲਾਈਫ ਦੇ ਵਿੱਚ ਵੀ ਮਿਲ ਜਾਣਗੇ ਨਾ। ਤੁਸੀਂ ਕਹੋਗੇ ਵੀ ਹਨਾ ਵੀ ਬਹੁਤ ਦੇਖਿਓ ਉਹਨਾਂ ਦਾ ਨਾਮ ਹੋਇਆ ਸੀ, ਬਹੁਤ ਤਰੱਕੀ ਹੋ ਕਰੀ ਸੀ ਉਹਨੇ ਨਾ, ਵੀ ਦਿਨਾਂ ਦੇ ਵਿੱਚ ਹੀ ਖਤਮ ਹੋ ਗਿਆ। ਇਸੇ ਲਈ ਕਹਿੰਦੇ ਨੇ, ਕਹਿੰਦੇ ਜਿੰਨਾ ਵੀ ਤੁਸੀਂ ਹਨਾ ਉੱਪਰ ਨੂੰ ਜਾਂਦੇ ਹੋ ਓਨਾ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕਰੋ, ਪਰ ਵਾਹਿਗੁਰੂ ਜੀ ਦੀਆਂ ਲਿਖੀਆਂ ਤਾਂ ਆਪਾਂ ਨਹੀਂ ਮੋੜ ਸਕਦੇ, ਹਨਾ। ਤੇ ਚਲੋ ਆਪਾਂ ਕਰਨਾ ਕੀ ਹੈਗਾ, ਜਿਹੜੇ ਜਿਹੜੇ ਭੈਣ ਭਰਾ ਮੇਰੇ ਤੇ ਵਿਸ਼ਵਾਸ ਕਰਦੇ ਨੇ, ਵਾਹਿਗੁਰੂ ਜੀ ਤੇ ਵਿਸ਼ਵਾਸ ਕਰਦੇ ਨੇ, ਉਸ ਚੀਜ਼ ਨੂੰ ਜ਼ਰੂਰ ਕਰਨਾ। ਪੋਟਲੀ ਦਾ ਦੇਖੋ ਮੈਂ ਤੁਹਾਨੂੰ ਥੰਬਨੇਲ ਤੇ ਦੱਸੀ ਹੈ ਵੀ ਓਡੀ ਕੁ ਤੁਸੀਂ ਉਦਾਂ ਬਣਾ ਲੈਣੀ, ਕਿ ਝੋਲਾ ਜਿਹਾ ਬਣਾ ਲੈਣਾ ਛੋਟਾ ਜਿਹਾ। ਤਾਂ ਤੁਸੀਂ ਇਹਦੇ ਵਿੱਚ ਕਰਨਾ ਕੀ ਹੈ, ਇਹਦੇ ਵਿੱਚ ਤੁਸੀਂ ਨਾ ਇੱਕ ਸੌ ਇੱਕ ਸਿੱਕਾ, ਸੌਰੀ ਇੱਕ ਸੌ ਇੱਕ ਰੁਪਿਆ ਹਨਾ, ਸੌ ਰੁਪਿਆ ਰੱਖ ਲਿਓ ਨੋਟ ਤੇ ਇੱਕ ਨਾਲ ਸਿੱਕਾ ਰੱਖ ਲਿਓ। ਇੱਕ ਸੌ ਇੱਕ ਰੁਪਿਆ ਪਹਿਲੇ ਦਿਨ ਤੁਸੀਂ ਇਹਦੇ ਵਿੱਚ ਰੱਖਣਾ ਹੀ ਰੱਖਣਾ ਹੈਗਾ, ਹਨਾ। ਦੇਖੋ ਇੰਨੇ ਕੁ ਪੈਸੇ ਤਾਂ ਹੁੰਦੇ ਹੀ ਹੁੰਦੇ ਨੇ ਮੇਰੀਆਂ ਭੈਣਾਂ ਕੋਲੇ, ਇਹ ਤਾਂ ਜਿੰਨਾ ਮਰਜ਼ੀ ਉਹ ਕਰੀ ਜਾਣ, ਹਨਾ। ਤਾਂ ਇਹ ਪੋਟਲੀ ਨੂੰ ਨਾ ਤੁਸੀਂ ਨੇ ਹਰ ਰੋਜ਼ ਤੁਹਾਡੇ ਘਰ ਦੇ ਵਿੱਚ ਜਿਵੇਂ ਦੁੱਧ ਪਾਉਣੇ ਹੋ ਤੁਸੀਂ, ਹਨਾ, ਜਾਂ ਤੁਸੀਂ ਘਰ ਦੇ ਵਿੱਚ ਕੋਈ ਵੀ ਕਮਾਈ ਕਰਦੇ ਹੋ, ਜਾਂ ਹੁਣ ਤੁਹਾਡੇ ਘਰ ਦੇ ਵਿੱਚ ਕਿਤੋਂ ਵੀ ਪੈਸਾ ਆਉਂਦਾ, ਤਾਂ ਤੁਸੀਂ ਠੀਕ ਹੈ ਵੀ ਆਪਣੀ ਆਈ ਚਲਾਈ ਚੱਲਦੀ ਹੈਗੀ, ਹਨਾ, ਆਮ ਜਿੱਦਾਂ ਕਿ ਆਪਾਂ ਮੱਧ ਵਰਗੀ ਪਰਿਵਾਰ ਆ, ਤਾਂ ਤੁਸੀਂ ਜਿਹੜੇ ਵੀ ਪੈਸੇ ਤੁਹਾਡੇ ਘਰ ਦੇ ਵਿੱਚ ਆਉਣ, ਤੁਹਾਡੇ ਪਤੀ ਕੋਲੇ ਲਾਣੇਦਾਰੀ ਹੈ, ਤੁਹਾਡੇ ਕੋਲੇ ਹੈ, ਕਿਸੇ ਕੋਲੇ ਵੀ ਹੈ ਨਾ, ਤਾਂ ਤੁਸੀਂ ਉਹਨਾਂ ਨੂੰ ਇਹ ਪੋਟਲੀ ਦੇ ਦੇਣੀ ਤੇ ਉਹਨਾਂ ਨੂੰ ਕਹਿਣਾ ਵੀ ਤੁਸੀਂ ਇਹਦੇ ਵਿੱਚ ਹੀ ਪੈਸੇ ਰੱਖਣੇ ਨੇ, ਇਹਦੇ ਵਿੱਚੋਂ ਹੀ ਕੱਢ ਕੇ ਲੈ ਕੇ ਜਾਣੇ ਨੇ। ਜਿਹੜਾ ਇੱਕ ਸੌ ਇੱਕ ਰੁਪਇਆ ਉਹਨੂੰ ਤੁਸੀਂ ਨਹੀਂ ਛੇੜਨਾ, ਉਹਨੂੰ ਤੁਸੀਂ ਅਲੱਗ ਇੱਕ ਛੋਟੇ ਜਿਹੇ ਕੱਪੜੇ 'ਚ ਬੰਨ੍ਹ ਕੇ ਇਹਦੇ ਵਿੱਚ ਰੱਖ ਦੇਣਾ ਹੈਗਾ। ਤੇ ਉਸ ਤੋਂ ਬਾਅਦ ਜਿੰਨਾ ਵੀ ਤੁਹਾਡੇ ਘਰ ਕੋਈ ਤਰੱਕੀ ਆਉਂਦੀ ਹੈ, ਕਹਿੰਦੇ ਧਨ ਦੌਲਤ ਆਉਂਦੀ ਹੈ, ਪੈਸਾ ਆਉਂਦਾ, ਉਹਨੂੰ ਤੁਸੀਂ ਨੇ ਨਾ ਕਦੇ ਵੀ ਨਾ ਆਪਣੇ ਕਿਸੇ ਰਿਸ਼ਤੇਦਾਰ ਨੂੰ, ਨਾ ਆਪਣੇ ਕਿਸੇ ਫਰੈਂਡ ਨੂੰ, ਨਾ ਆਪਣੇ ਕਿਸੇ ਵੀ ਆਂਢੀ ਗੁਆਂਢੀ ਨੂੰ, ਕਦੇ ਵੀ ਕਿਸੇ ਨੂੰ ਉਹ ਚੀਜ਼ ਦਾ ਨਾ ਇਹ ਨਹੀਂ ਦਿਖਾਉਣਾ ਵੀ ਸਾਡੇ ਘਰ ਆਹ ਚੀਜ਼ ਆ ਗਈ ਜਾਂ ਸਾਡੇ ਘਰ ਇੰਨਾ ਪੈਸਾ ਆ ਗਿਆ, ਕਿਉਂਕਿ ਇਸ ਚੀਜ਼ ਨੂੰ ਤੁਸੀਂ ਲੁਕੋ ਕੇ ਰੱਖੋਗੇ। ਕਹਿੰਦੇ ਦੂਸਰੇ ਨੂੰ ਆਪਣੀ ਤਰੱਕੀ ਉਦੋਂ ਦਿਖਾਵੋ, ਇਹ ਨਾ ਦਿਖਾਓ ਵੀ ਤੁਹਾਡੇ ਕੋਲ ਇੱਕ ਬਿਸਕੁਟਾਂ ਦਾ ਪੈਕਟ ਹੈ, ਉਹਨੂੰ ਉਹ ਦਿਖਾਓ ਕਿ ਸਾਡੇ ਕੋਲੇ ਫੈਕਟਰੀ ਹੈ, ਜਦੋਂ ਤੁਹਾਡੇ ਕੋਲੇ ਫੈਕਟਰੀ ਹੋ ਜੇ।
ਹਨਾ। ਜੇ ਤੁਹਾਡੇ ਕੋਲੇ ਲੱਖ ਰੁਪਇਆ, ਆਪਾਂ ਐਵੇਂ ਕਰੀਏ ਮੈਂ ਕੋਲ ਤਾਂ ਇੰਨਾ ਲੱਖ ਰੁਪਇਆ ਪਿਆ, ਜਦੋਂ ਤੁਸੀਂ ਤੁਹਾਡੇ ਕੋਲੇ ਕਰੋੜ ਹੋ ਜੇ ਨਾ, ਉਦੋਂ ਉਸ ਚੀਜ਼ ਦਾ ਤੁਸੀਂ ਨੇ ਉਹ ਕਰਨਾ ਹੈਗਾ, ਕਿਉਂਕਿ ਕਿਸੇ ਨੂੰ ਤੁਹਾਡੀ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਤੁਸੀਂ ਪੈਸੇ ਨੂੰ ਦੇਖੋ, ਇਹ ਇੱਕ ਪੈਸੇ ਦੀ ਇੱਕ ਲਕਸ਼ਮੀ ਦੀ ਕਹਿੰਦੇ ਪਾਵਰ ਹੈ। ਜਿੰਨਾ ਤੁਸੀਂ ਇਹਨੂੰ ਆਪਣੇ ਕੋਲੇ ਛੁਪਾ ਕੇ ਰੱਖੋਗੇ, ਲੁਕਾ ਕੇ ਰੱਖੋਗੇ, ਕਿਸੇ ਦੇ ਸਾਹਮਣੇ ਇਸ ਨੂੰ ਦਿਖਾਓਗੇ ਨਹੀਂ, ਕਦੇ ਵੀ ਤੁਸੀਂ ਪਾੜਵਾਈਆਂ ਜਿਵੇਂ ਆਪਾਂ ਕਹਿੰਦੇ ਹੋਸਪਣਾ ਨਹੀਂ ਦਿਖਾਓਗੇ ਨਾ। ਦੇਖੋ ਹੁਣ ਫੇਰ ਤੁਸੀਂ ਕਹੋਗੇ ਵੀ ਉਹ ਚੀਜ਼ ਛੱਡੋ, ਮੈਂ ਨਹੀਂ ਦੱਸਣਾ ਚਾਹੁੰਦੀ ਅੱਗੇ ਤੁਹਾਨੂੰ ਗੱਲ ਹੈ ਨਾ, ਤੇ ਉਹ ਚੀਜ਼ ਨਾ ਤੁਸੀਂ ਜ਼ਰੂਰ ਕਰਨੀ, ਇਹ ਚੀਜ਼ ਨੂੰ ਇਦਾਂ ਸੰਭਾਲ ਕੇ ਤੁਸੀਂ ਰੱਖਣਾ, ਇਹ ਚੀਜ਼ ਤੇ ਇਹ ਰੱਖਣਾ ਵੀ ਸਾਡੇ ਘਰ ਲਕਸ਼ਮੀ, ਜਿਵੇਂ ਕਿ ਸਾਡੇ ਘਰ ਪੈਸੇ ਦੀ ਅੱਜ ਤੋਂ ਬਾਅਦ ਵਾਹਿਗੁਰੂ ਜੀ ਤੁਸੀਂ ਕਦੇ ਵੀ ਤੋਟ ਨਹੀਂ ਆਉਣ ਦੇਵੋਗੇ। ਤੇ ਦੂਸਰੀ ਗੱਲ ਹੈ ਨਾ, ਕਿਉਂਕਿ ਹੁਣ ਦੇਖੋ ਸਰਦੀਆਂ ਚੜ੍ਹ ਰਹੀਆਂ ਨੇਗੀਆਂ, ਮੇਰੀਆਂ ਭੈਣਾਂ ਨੂੰ ਨਾ ਬਹੁਤ ਪੁੱਠੀ ਆਦਤ ਹੁੰਦੀ ਹੈ ਵੀ ਜਿਵੇਂ ਸਰਦੀਆਂ ਚੜ੍ਹ ਗਈਆਂ ਹੁਣ ਛੇ ਸੱਤ ਸੂਟ ਲਿਆਓ, ਸਰਦੀਆਂ ਵਾਲੇ ਸੇਲਾਂ ਲੱਗੀਆਂ ਹੋਣ ਜਾਂ ਗਰਮੀਆਂ ਵਾਲੇ ਖਰੀਦ ਕੇ ਰੱਖ ਲਓ ਹਨਾ। ਇਹ ਚੀਜ਼ ਨਾਲ ਨਾ ਤੁਸੀਂ ਆਉਣ ਵਾਲੇ ਭਵਿੱਖ, ਠੀਕ ਹੈ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਓਨਾ ਕੁ ਪਾਓ, ਪਰ ਆਉਣ ਵਾਲੇ ਫਿਊਚਰ ਦੇ ਵਿੱਚ ਹਨਾ, ਜਿਹੜਾ ਕਿ ਆਪਾਂ ਅੱਜ ਕੱਲ੍ਹ ਇਹ ਜੱਟਾਂ ਦੀ ਆਮ ਤੌਰ ਤੇ ਬਹੁਤ ਗੰਦੀ ਆਦਤ ਹੈਗੀ ਕਿ ਆਪਾਂ ਨਾ ਵਿਆਹ ਕਰਨਾ ਤਾਂ ਆਪਦੇ ਕਰਜ਼ੇ ਚੱਕ ਚੱਕ ਕੇ ਵਿਆਹ ਕਰ ਦੋ, ਭੋਗ ਪਾਉਣਾ ਤਾਂ ਵੀ ਹਨਾ, ਕੋਈ ਵਿਆਹ ਆ ਗਿਆ ਉਹ ਕਹਿੰਦੇ ਵੀ ਮੈਂ ਉਹਦੇ ਨਾਲੋਂ ਕੋਈ ਤੇ ਮੈਨੂੰ ਇਹ ਨਾ ਹੋ ਜੇ ਵੀ ਹਾਂ ਹਨਾ ਵੀ ਮੈਂ ਕੋਲੇ ਘੱਟ ਉਹ ਪਾ ਕੇ ਗਈ ਤੇ ਉਹਦੇ ਕੋਲੇ ਜ਼ਿਆਦਾ ਉਹ ਪਾਇਆ। ਯਕੀਨ ਮੰਨਿਓ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਦੇਖੋ ਮੇਰੇ ਪਤੀ ਜੀ, ਮੈਂ ਮੇਰੇ ਸਹੁਰਾ ਸਾਹਿਬ ਜੀ ਵੀ ਹਨਾ ਸਰਕਾਰੀ ਨੌਕਰੀ ਤੇ, ਮੈਂ ਦੇਖੋ ਉਹਨਾਂ ਤੋਂ ਵੀ ਨਾ ਕਹਿਣ ਨਾਲੋਂ ਨਾ ਜ਼ਿਆਦਾ ਹੀ ਕਮਾਉਣੀ ਆ, ਪਰ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਕਿ ਘੱਟੋ ਘੱਟ ਜਿੰਨਾ ਹੋ ਸਕੇ ਇੱਕ ਸੂਟ ਨੂੰ ਚਾਹੇ ਚਾਰ ਵਿਆਹਾਂ ਤੇ ਪਾ ਜਾਣ। ਮੈਥੋਂ ਮੇਰੀਆਂ ਕਜ਼ਨ ਸਿਸਟਰ ਹੋਈਆਂ ਵੀ ਸਿੱਖ ਰਹੀਆਂ ਨੇ, ਕਹਿੰਦੀਆਂ ਵੀ ਹਨਾ ਠੀਕ ਹੈ ਵੀ ਆਪਾਂ ਨਾ ਐਵੇਂ ਕੱਪੜਿਆਂ ਤੇ ਪੈਸਾ ਬਰਬਾਦ ਕਰਨਾ। ਦੇਖੋ ਸਾਰੇ ਸਾਡੇ ਜਿੰਨੇ ਵੀ ਮੇਰੀਆਂ ਸਿਸਟਰ ਨੇ ਹੈਗੀਆਂ ਨਾ, ਤੇ ਉਹ ਨਾ ਆਮ ਤੌਰ ਤੇ ਜੌਬ ਹੀ ਕਰਦੀਆਂ ਨੇਗੀਆਂ, ਪਰ ਉਹਨਾਂ ਨੂੰ ਵੀ ਹਨਾ ਹੁਣ ਆਦਤ ਬਣ ਗਈ ਵੀ ਹਾਂ ਕੱਪੜੇ ਤਾਂ ਕੀ ਹੈ, ਕੱਪੜੇ ਪੁਰਾਣੇ ਨੇ ਜਿਹੜੇ ਉਹ ਵੀ ਤਾਂ ਆਪਾਂ ਪਾ ਹੀ ਸਕਦੇ ਹਾਂ ਹਨਾ। ਤਾਂ ਤੁਸੀਂ ਨਾ ਜਿਹੜੇ ਕੱਪੜਿਆਂ ਤੇ ਪੈਸੇ ਲਗਾਉਣੇ ਨੇ ਨਾ, ਉਹਨਾਂ ਨੂੰ ਸੰਭਾਲ ਕੇ ਰੱਖੋ, ਉਹਨਾਂ ਨੂੰ ਅੱਗੇ ਅੱਗੇ ਆਪਦੇ ਫਿਊਚਰ ਵਾਸਤੇ ਜਮ੍ਹਾਂ ਕਰਕੇ ਰੱਖੋ ਹਨਾ। ਤਾਂ ਤੁਸੀਂ ਇਹ ਚੀਜ਼ ਨਾਲ ਨਾ ਜਦੋਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਤੁਹਾਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਉਸ ਚੀਜ਼ ਨੂੰ ਵਰਤ ਸਕਦੇ ਹੋਗੇ। ਤੇ ਇੱਕ ਮੇਨ ਗੱਲ ਆ ਗਈ, ਇਹ ਤਾਂ ਆ ਗਈ ਆਪਣੇ ਜਿਹੜੇ ਫਜ਼ੂਲ ਖਰਚੀਆਂ ਨੇ, ਜਿਵੇਂ ਆਪਾਂ ਉਹੀ ਚੀਜ਼ਾਂ ਲਿਆ ਲਿਆ ਸਿੱਟੀ ਜਾਣੀਆਂ, ਘਰੇ ਵਰਤਣੀਆਂ ਨਹੀਂ ਹੈਗੀਆਂ, ਸਿਰਫ ਉਨੀ ਕੁ ਚੀਜ਼ ਲਿਆਓ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈਗੀ ਹਨਾ। ਐਵੇਂ ਕਿਸੇ ਦਾ ਕਹਿੰਦੇ ਹੁੰਦੇ ਨੇ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਈਦਾ ਹੁੰਦਾ, ਚਾਦਰ ਦੇਖ ਕੇ ਹੀ ਹਮੇਸ਼ਾ ਪੈਰ ਪਸਾਰੀਦੇ ਹੁੰਦੇ ਨੇ। ਅੱਜ ਕੱਲ ਦੇ ਜ਼ਮਾਨੇ ਵਿੱਚ ਕੋਈ ਵੀ ਗਰੀਬ ਨਹੀਂ ਰਹਿ ਸਕਦਾ ਅਗਰ ਥੋੜੀ ਜਿਹੀ ਮਿਹਨਤ ਤੇ ਦਿਮਾਗ ਦੇ ਨਾਲ ਚੱਲੇ, ਕਿਉਂਕਿ ਪੈਸਾ ਮਿਹਨਤ ਨਾਲ ਨਹੀਂ, ਪੈਸਾ ਦਿਮਾਗ ਨਾਲ ਜੁੜਦਾ ਹੈ। ਮਿਹਨਤ ਤਾਂ ਤੁਸੀਂ ਕਰੀ ਚਲੋ, ਲੱਖ ਰੁਪਇਆ ਕਮਾਓਗੇ ਤੇ ਹੱਥ ਨੂੰ ਲੱਖ ਰੁਪਇਆ ਉਡਾ ਦਿਓ, ਨਹੀਂ, ਉਹਨੂੰ ਥੋੜਾ ਜਿਹਾ ਦਿਮਾਗ ਨਾਲ ਵਰਤੋ ਤੇ ਉਹਦੇ ਵਿੱਚੋਂ ਅਗਰ ਤੁਸੀਂ ਦਸ ਰੁਪਏ ਵੀ ਕਮਾਏ ਨੇ ਉਹਦੇ ਵਿੱਚੋਂ ਵੀ ਇੱਕ ਦੋ ਰੁਪਏ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰੋ। ਦੇਖੋ ਜਿਹੜੇ ਮੇਰੇ ਵੀਰ ਨੇ ਨਾ, ਉਹਨਾਂ ਕੋਲੇ ਚਾਹੇ ਦਸ ਹਜ਼ਾਰ ਰੁਪਇਆ ਹੈ ਨਾ, ਉਹ ਉਹਦੇ ਚੋਂ ਵੀ ਬਚਤ ਘੱਟ ਕਰ ਪਾਉਣਗੇ, ਪਰ ਮੇਰੀਆਂ ਭੈਣਾਂ ਕੋਲੇ ਚਾਹੇ ਦਸ ਰੁਪਏ ਨੇ ਹਨਾ, ਜਿਹੜੀਆਂ ਸਿਆਣੀਆਂ ਨੇ ਨਾ, ਉਹ ਦਸ ਰੁਪਏ ਚੋਂ ਵੀ ਅੱਠ ਰੁਪਏ ਲਗਾਉਣਗੀਆਂ ਤੇ ਦੋ ਰੁਪਏ ਬਚਾ ਲੈਣਗੀਆਂ। ਇਹ ਇੱਕ ਔਰਤ ਕਹਿੰਦੇ ਅਜਿਹੀ ਵਾਹਿਗੁਰੂ ਜੀ ਨੇ ਬਣਾਈ ਹੈ ਨਾ ਕਿ ਇਹ ਚਾਹੇ ਤਾਂ ਆਪਦੇ ਪਤੀ ਨੂੰ ਭਿਖਾਰੀ ਤੇ ਚਾਹੇ ਤਾਂ ਆਪਣੇ ਪਤੀ ਨੂੰ ਰਾਜਾ ਬਣਾ ਸਕਦੀ ਹੈ।
ਤੇ ਜਿਹੜਾ ਮੈਂ ਤੁਹਾਨੂੰ ਇਹ ਪੋਟਲੀ ਦਾ ਚੀਜ਼ ਦੱਸੀ ਹੈ ਨਾ, ਇਹਨੂੰ ਐਤਵਾਰ ਵਾਲੇ ਦਿਨ ਤੁਸੀਂ ਸ਼ੁਰੂ ਕਰਨਾ। ਐਤਵਾਰ ਨੂੰ ਤੁਸੀਂ ਪਹਿਲਾਂ ਬਣਾ ਕੇ ਰੱਖ ਲੈਣੀ, ਉਹ ਜਿਹੜੇ ਮੈਂ ਤੁਹਾਨੂੰ ਪੈਸੇ ਦੱਸੇ ਨੇ ਉਹ ਵੀ ਰੱਖ ਲੈਣੇ, ਤੇ ਐਤਵਾਰ ਵਾਲੇ ਦਿਨ ਇਹ ਚੀਜ਼ ਨੂੰ ਤੁਸੀਂ ਨੇ ਕਰਨਾ ਹੈਗਾ। ਤੇ ਜਿਹੜੀ ਮੇਨ ਗੱਲ ਹੈਗੀ ਉਹ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ, ਦੇਖੋ ਇੱਕ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਲਓ, ਕਿਉਂਕਿ ਜਿਸ ਘਰ ਦੇ ਵਿੱਚ ਜਪਜੀ ਸਾਹਿਬ ਜੀ ਆ ਗਏ ਨਾ, ਉਸ ਘਰ ਦੇ ਵਿੱਚ ਬਰਕਤਾਂ ਕਦੇ ਵੀ ਨਹੀਂ ਹੋ ਸਕਦਾ ਵੀ ਤੁਹਾਡੇ ਘਰ ਦੇ ਵਿੱਚ ਕਮੀ ਕਿਸੇ ਵੀ ਚੀਜ਼ ਦੀ ਰਹਿ ਜੇ। ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ, ਬਹੁਤ ਭੈਣਾਂ ਦੇ ਆਉਂਦੇ ਨੇ ਵੀ ਸਾਡੇ ਪਤੀ ਸ਼ਰਾਬ ਪੀਂਦੇ ਨੇ, ਤੇ ਮੈਂ ਤੁਹਾਨੂੰ ਜਿਹੜੀ ਗੁਰਪੁਰਬ ਵਾਲੀ ਵੀਡੀਓ ਪਾਈ ਹੈ ਨਾ ਵੀ ਨਾਰੀਅਲ ਤੇ ਇਦਾਂ ਇਦਾਂ ਦੀ ਨਾ, ਪਿਛਲੇ ਸਾਲ ਵੀ ਮੈਂ ਇਹ ਵੀਡੀਓ ਪਾਈ ਸੀ। ਉਸ ਟਾਈਮ ਕਈ ਭੈਣਾਂ ਦੇ ਤਾਂ ਜਿੱਦਣ ਰੱਖਿਆ ਨਾ ਉਸੇ ਟਾਈਮ ਹੀ ਸਾਰੀਆਂ ਜਿੰਨੀਆਂ ਉਹਨਾਂ ਨੇ ਲਿਖੀਆਂ ਸੀ ਨਾ ਵਿਸ਼ਾਂ ਸਾਰੀਆਂ ਹੀ ਪੂਰੀਆਂ ਹੋ ਗਈਆਂ ਸੀ। ਇੱਕ ਵਿਸ਼ਵਾਸ, ਇੱਕ ਭਰੋਸਾ ਹੈ ਗੁਰੂ ਸਾਹਿਬ ਜੀ ਤੇ। ਤਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਘਰ ਦੀ ਗ੍ਰਹਿਣੀ, ਘਰ ਦੀ ਜਿਹੜੀ ਔਰਤ ਹੈ ਨਾ, ਜਿਹੜੇ ਮੇਰੀਆਂ ਭੈਣਾਂ ਨੇ ਨਾ, ਉਹ ਕਰਨਾ ਸ਼ੁਰੂ ਕਰੋ। ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ, ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਕਮੀ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿਣੀ। ਕਦੇ ਵੀ ਹੰਕਾਰ ਤੇ ਸ਼ੋਅ ਆਫ ਜਿਹੜੀ ਆਪਾਂ ਪੈਸੇ ਦੀ ਕਰਦੇ ਆ ਨਾ, ਉਹਨੂੰ ਬੰਦ ਕਰੋ। ਤਾਂ ਤੁਸੀਂ ਕਹਿੰਦੇ ਹੁੰਦੇ ਨੇ ਵੀ ਅਮੀਰ ਦਿਖਾਵੇ ਨਾਲ ਨਹੀਂ ਹੁੰਦਾ। ਤੁਸੀਂ ਆਪਣੇ ਪਰਿਵਾਰ ਲਈ ਠੀਕ ਹੈ ਸਭ ਕੁਝ ਕਰੋ, ਸਾਰੀਆਂ ਜ਼ਰੂਰਤਾਂ ਪੂਰੀਆਂ ਕਰੋ, ਪਰ ਕਿਸੇ ਦੀਆਂ ਨਜ਼ਰਾਂ 'ਚ ਨਾ ਆਓ। ਤੁਸੀਂ ਅਕਸਰ ਦੇਖਿਆ ਹੋਣਾ ਕਿ ਜਿੰਨੇ ਵੀ ਬਾਣੀਏ ਤੇ ਆਪਣੇ ਹੁੰਦੇ ਨੇ ਨਾ, ਆਪਾਂ ਸੇਠ ਲਾ ਲਓ ਨਾ, ਵੀ ਉਹ ਨਾ ਹਮੇਸ਼ਾ ਕਹੀ ਜਾਣਗੇ ਨਹੀਂ ਕੁਛ ਨਹੀਂ, ਬਸ ਆਈ ਚਲਾਈ ਚਲੀ ਜਾਂਦੀ ਹੈ। ਪਰ ਜੱਟ ਜੱਟ ਕਹਿੰਦਾ ਚਾਹੇ ਜ਼ਮੀਨ ਸਾਰੀ ਵੇਚ ਰਹੀ ਹੋਵੇ, ਪਰ ਫਿਰ ਵੀ ਕਹਿੰਦਾ ਨਾ ਮੈਂ ਤਾਂ ਪਿੰਡ ਝਾੜ ਦੂੰ। ਵੀ ਕਹਿਣ ਤੋਂ ਮੇਰਾ ਭਾਵ ਹੈ ਕਿ ਆਪਾਂ ਆਪਣੇ ਪੈਰਾਂ ਤੇ ਖੁਦ ਹੀ ਕੁਲਹਾੜੀ ਮਾਰ ਰਹੇ ਹਾਂ। ਤਾਂ ਪੈਸੇ ਨੂੰ, ਧਨ ਦੌਲਤ ਨੂੰ ਕਹਿੰਦੇ ਜਮ੍ਹਾਂ ਕਰੋ, ਛੁਪਾ ਕੇ ਰੱਖੋ, ਜਿੰਨਾ ਹੋ ਸਕੇ ਉਨੀ ਬਚਤ ਕਰੋ, ਜਿੰਨਾ ਹੋ ਸਕੇ ਉਨਾ ਉਸ ਚੀਜ਼ 'ਚ ਇਨਵੈਸਟ ਕਰੋ ਜਿੱਥੇ ਕਿ ਤੁਹਾਨੂੰ ਉਸ ਤੋਂ ਫਾਇਦਾ ਹੋ ਸਕੇ। ਛੋਟੀ ਛੋਟੀਆਂ ਗੱਲਾਂ ਨਾ ਮੇਰੀਆਂ ਅਗਰ ਤੁਸੀਂ ਵਰਤਣ ਲੱਗੇ ਨਾ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਅਗਰ ਤੁਸੀਂ ਇੱਕ ਇੱਕ ਰੁਪਿਆ ਵੀ ਆਪਾਂ ਰੋਜ਼ ਦਾ ਜੋੜੀਏ ਨਾ ਤਾਂ ਵੀ ਮਹੀਨੇ ਦੇ ਤੀਹ ਰੁਪਏ ਬਣਦੇ ਆ ਹਨਾ। ਤੇ ਜੇ ਆਪਾਂ ਕਹੀਏ ਵੀ ਹਾਂ ਮੈਂ ਕੱਲ ਨੂੰ ਵੀਹ ਹਜ਼ਾਰ ਰੁਪਇਆ ਕਮਾਊਂਗਾ ਮੈਂ ਤਾਂ ਬਚਤ ਕਰੂੰਗਾ, ਨਹੀਂ। ਤੇ ਜਿਹੜੀ ਮੈਂ ਇਹ ਪੋਟਲੀ ਦੱਸੀ ਆ ਨਾ, ਇਹਦੇ ਵਿੱਚ ਤੁਸੀਂ ਪੈਸੇ ਰੱਖਣੇ ਨੇ, ਇਹਦੇ ਵਿੱਚੋਂ ਹੀ ਚੱਕ ਕੇ ਲੈ ਕੇ ਜਾਣੇ ਨੇਗੇ। ਅਗਰ ਤੁਹਾਡੇ ਪਤੀ ਤੁਹਾਡੀ ਨਹੀਂ ਗੱਲ ਮੰਨਦੇ ਵੀ ਨਹੀਂ ਇਹਦਾ ਇਦਾਂ ਨਾ, ਤਾਂ ਤੁਸੀਂ ਜਿਹੜੇ ਮੇਰੀਆਂ ਭੈਣਾਂ ਨੇ ਜਿੰਨਾ ਕੁ ਤੁਹਾਨੂੰ ਮਿਲਦਾ ਨਾ ਉਹ ਤੁਸੀਂ ਆਪਦੇ ਦੇ ਵਿੱਚ ਰੱਖੀ ਚੱਲਿਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਣਗੀਆਂ। ਤੇ ਵੀਡੀਓ ਚੰਗੀ ਲੱਗੀ ਅੱਗੇ ਅੱਗੇ ਸ਼ੇਅਰ ਵੀ ਕਰਨੀ ਤੇ ਹਾਈਪੀ ਦਾ ਬਟਨ ਜ਼ਰੂਰ ਦਬਾ ਦੇਣਾ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।